Ferozepur ANTF team ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ 3 ਕਿੱਲੋ 132 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਭੁਪਿੰਦਰ ਸਿੰਘ ਪੀਪੀਐਸ ਦਾ ਕਹਿਣਾ ਹੈ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਦੀ ਪਹਿਚਾਣ ਅਰਸ਼ਦੀਪ ਉਰਫ ਅਰਸ਼ ਪੁੱਤਰ ਨਾਨਕ ਰਾਮ, ਥਾਣਾ ਸਦਰ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਸੁਖਚੈਨ ਸਿੰਘ ਪੁੱਤਰ ਬਲਵਿੰਦਰ ਸਿੰਘ, ਥਾਣਾ ਸਦਰ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਵਜੋਂ ਹੋਈ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਸਾਨੂੰ ਸਫਲਤਾ ਮਿਲੀ ਆ। ਸਾਡੇ ਸਪੈਸ਼ਲ ਡੀਜੀਪੀ ਸਾਹਿਬ, ਏਡੀਜੀਪੀ ਸਾਹਿਬ ਤੇ ਸਾਡੇ ਸ਼੍ਰੀ ਗੁਰਿੰਦਰਬੀਰ ਸਿੰਘ ਏਆਈਜੀ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀਆਂ ਲਗਾਤਾਰ ਸਾਡੀਆਂ ਏਟੀਐਫ Ferozepur ਰੇਂਜ ਦੀਆਂ ਟੀਮਾਂ ਨੇ, ਉਹ ਬੜੀ ਮਿਹਨਤ ਨਾਲ ਕੰਮ ਕਰ ਰਹੀਆਂ ਨੇ ਤੇ ਸਫਲਤਾ ਇਹ ਕੱਲ੍ਹ ਸਾਨੂੰ ਗੁਲੂਕਾ ਮੋੜ ਸਾਡੇ ਐਸਆਈ ਹਰਦੇਵ ਸਿੰਘ ਆਪਣੀ ਪਾਰਟੀ ਸਮੇਤ ਉੱਥੇ ਪੈਟਰੋਲਿੰਗ ਤੇ ਸੀਗੇ ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ, ਇਨਫੋਰਮੇਸ਼ਨ ਦੇ ਤਹਿਤ ਅਸੀਂ ਕੱਲ੍ਹ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ। ਇਹਦੇ ਚ ਅਕਿਊਜ਼ਡ ਅਰਸ਼ਦੀਪ ਸਿੰਘ ਅਰਸ਼ ਪੁੱਤਰ ਨਾਨਕ ਰਾਮ, ਇਹ ਲਾਧੂਵਾਲਾ ਦਾ ਰਹਿਣ ਵਾਲਾ, ਤੇ ਦੂਸਰਾ ਜਿਹੜਾ ਅਕਿਊਜ਼ਡ ਆ ਉਹ ਸੁਖਚੈਨ ਸਿੰਘ ਪੁੱਤਰ ਬਲਵਿੰਦਰ ਸਿੰਘ, ਇਹ ਵਾਸੀ ਹਜ਼ਾਰਾ ਰਾਮ ਸਿੰਘ ਵਾਲਾ ਦਾ ਰਹਿਣ ਵਾਲਾ, ਤੇ ਇਹਨਾਂ ਦੇ ਕੋਲੋਂ 3 ਕਿੱਲੋ 132 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ ਜੀ।
ਕਿੱਥੋਂ ਆਈ ਹੈਗੀ ਸੀਗੀ ਸਰ? ਕਿੱਦਾਂ ਇਹਨਾਂ ਦੇ ਲਿੰਕ ਹੋਏ, ਕਿਵੇਂ ਲੈ ਕੇ ਆਏ ਜੀ?
ਜੀ, ਇਹ ਮੋਸਟਲੀ ਆਪਾਂ ਨੂੰ ਜਿਵੇਂ ਆਪਾਂ ਬਾਰਡਰ ਕ੍ਰਾਸ ਤੋਂ, ਇਹ ਪਾਕਿਸਤਾਨ ਤੋਂ ਹੀ ਆ ਰਹੀ ਆ ਤੇ ਇਹਦੇ ਵਿੱਚ ਜਿਹੜਾ ਅਰਸ਼ ਆ, ਅਰਸ਼ ਇਹ ਤੇ ਮੁਕੱਦਮਾ ਜਿਹੜਾ ਪਹਿਲਾਂ ਸਾਡੇ ਕੋਲ ਦਰਜ ਸੀਗਾ, 4 ਕਿੱਲੋ ਦੇ ਵਿੱਚ ਇਹ ਵਾਂਟਡ ਸੀਗਾ, ਉਦੋਂ ਇਹ ਮੌਕੇ ਤੋਂ ਭੱਜ ਗਿਆ ਸੀ ਤੇ ਇਹਨੂੰ ਦੁਬਾਰੇ ਅਸੀਂ ਮਤਲਬ ਅਰੈਸਟ ਕੀਤਾ। ਇਹਦੇ ਬਾਰੇ ਲਗਾਤਾਰ ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਹੋਈਆਂ ਸੀਗੀਆਂ। ਸਾਨੂੰ ਇਨਪੁਟ ਮਿਲ ਗਈ ਸੀਗੀ ਕਿ ਇਹ ਦੁਬਾਰੇ ਮਤਲਬ ਇਹ ਜਿਹੜੀ ਕਨਸਾਈਨਮੈਂਟ ਲੈ ਕੇ ਇਹ ਆ ਰਿਹਾ ਜੀ।
ਸਰ, ਜਿਹੜੀ ਇਹ ਕਨਸਾਈਨਮੈਂਟ ਹੈ, ਇਹ ਕਿੱਦਾਂ ਆਈ ਹੈਗੀ ਹੈ? ਡਰੋਨ ਦੇ ਜ਼ਰੀਏ ਆਈ ਹੈ ਜਾਂ ਕਿਸੇ ਹੋਰ ਤਰੀਕੇ ਨਾਲ ਆਈ ਹੈ, ਔਰ ਕਿੱਦਾਂ ਇਹਨਾਂ ਦੇ ਉਹਨਾਂ ਦੇ ਪਾਕਿਸਤਾਨ ਦੇ ਨਸ਼ਾ ਤਸਕਰਾਂ ਨਾਲ ਲਿੰਕ ਹੋਏ ਆ?
ਹਾਂਜੀ, ਇਹ ਪੋਸੀਬਿਲਿਟੀ ਪੂਰੀ ਹੈ ਜੀ। ਇਹ ਥਰੂ ਜਿਹੜਾ ਵਾ ਡਰੋਨ ਦੇ ਥਰੂ ਜਾਂ ਹੋਰ ਸੋਰਸਿਸ ਰਾਹੀਂ ਇਹ ਪਾਕਿਸਤਾਨ ਤੋਂ ਹੀ ਆਈ ਹੈ ਹੈਰੋਇਨ ਤੇ ਜਿਹੜੇ ਲਿੰਕ ਇਹਨਾਂ ਦੇ ਲਿੰਕ ਵਰਚੁਅਲ ਨੰਬਰ ਤੇ ਪਾਕ ਸਮਗਲਰ ਦੇ ਨਾਲ ਲਗਾਤਾਰ ਪਹਿਲਾਂ ਵੀ ਇਹਨਾਂ ਦੇ ਸੰਬੰਧ ਰਹੇ ਨੇ ਤੇ ਜਿਹੜਾ ਪਹਿਲਾ ਮੁਕੱਦਮਾ ਆਪਾਂ ਦਰਜ ਕੀਤਾ ਹੋਇਆ ਤੇ ਹੁਣ ਵੀ ਇਹਨਾਂ ਦੇ ਸੰਬੰਧ ਜਿਹੜੇ ਆ ਪਾਕਿਸਤਾਨ ਸਮਗਲਰ ਦੇ ਨਾਲ ਹੈਗੇ ਆ। ਇਹ ਉੱਥੋਂ ਹੀ ਤਕਰੀਬਨ ਜਿਹੜੀ ਹੈਰੋਇਨ ਆ ਰਹੀ ਹੈ ਜੀ।
ਸਰ, ਇਹਨਾਂ ਦੀ ਚੈਨ ਕਿਉਂ ਨਹੀਂ ਟੁੱਟ ਪਾ ਰਹੀ ਹੈਗੀ? ਇਹ ਨੌਜਵਾਨ ਪਹਿਲਾਂ ਵੀ ਹੈਰੋਇਨ ਦਾ ਕੰਮ ਕਰ ਰਹੇ ਹੈਗੇ ਸੀ, ਹੁਣ ਵੀ ਕਰ ਰਹੇ ਹੈਗੇ, ਹੁਣ ਵਾਂਛਿਤ ਹੈਗੇ ਸੀਗੇ ਤੁਹਾਨੂੰ ਕਿਸੇ ਕੇਸ ਦੇ ਵਿੱਚ। ਇਹ ਚੈਨ ਕਿਉਂ ਨਹੀਂ ਟੁੱਟ ਪਾ ਰਹੀ ਹੈਗੀ?
ਇਹ ਅਸੀਂ ਜਿਹੜੀਆਂ ਜਿਹੜੀਆਂ ਸਾਡੀਆਂ ਟੀਮਾਂ ਨਾ, ਏਐਨਟੀਐਫ ਦੀਆਂ ਟੀਮਾਂ ਲਗਾਤਾਰ ਇਹ Ferozepur ਜਿਹੜੀ ਆ ਡਿਸਟ੍ਰਿਕਟ ਪੁਲਿਸ ਦੀਆਂ ਟੀਮਾਂ ਵੀ ਇਸ ਨੈਟਵਰਕ ਦੇ ਨੂੰ ਤੋੜਨ ਵਾਸਤੇ ਲਗਾਤਾਰ ਉਹਨਾਂ ਦੀ ਜਿਹੜੀ ਆ ਮੁਹਿੰਮ ਜਾਰੀ ਆ। ਅਸੀਂ ਪਹਿਲਾਂ ਸੀ 50 ਕਿੱਲੋ ਜਿਹੜੀ ਆ ਜਿਹੜੀ ਫੜੀ ਆ, ਉਸ ਤੋਂ ਬਾਅਦ 8 ਕਿੱਲੋ, 4 ਕਿੱਲੋ ਲਗਾਤਾਰ ਉਸੇ ਦੇ ਤਹਿਤ ਇਹ ਜਿਹੜਾ ਹੁਣ 3 ਕਿੱਲੋ ਦੀ ਰਿਕਵਰੀ ਹੋਈ ਆ। ਇਹ ਅਸੀਂ ਨੈਟਵਰਕ ਨੂੰ ਜਿਹੜੇ ਨੂੰ ਤੋੜਨ ਦੀ ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਨੈਟਵਰਕ ਟੁੱਟੇ ਵੀ ਆ ਔਰ ਇਹ ਲਗਾਤਾਰ ਸਾਡਾ ਜਾਰੀ ਰਹੂਗਾ।
ਇਹ ਉਦੋਂ ਭਗੌੜਾ ਹੋ ਗਿਆ ਸੀ ਜੀ ਇਹ ਬੰਦਾ ਜਿਹੜਾ ਹੁਣ
ਇਹ ਸਰ ਕਿੰਨੀ ਉਮਰ ਹੈਗੀ ਹੈ?
ਜੀ ਜੀ
ਤੁਸੀਂ ਫੜਿਆ, ਉਦੋਂ ਭਗੌੜਾ ਹੋ ਗਿਆ ਸੀ 50 ਕਿੱਲੋ ਦੇ ਵਿੱਚ। ਇਹ ਇੰਨਾ ਟਾਈਮ ਭਗੌੜਾ ਹੀ ਰਿਹਾ, ਇਹ ਵੇਚਦਾ ਰਿਹਾ ਉਨੀ ਦੇਰ ਤੱਕ, ਚਿੱਟਾ ਲਿਆਉਂਦਾ ਰਿਹਾ ਉਨੀ ਦੇਰ ਤੱਕ।
ਇਹ ਜੀ ਸਾਡਾ ਜਦੋਂ ਇਹ ਭਗੌੜਾ ਹੋਇਆ ਨਾ 11ਵੇਂ ਮਹੀਨੇ 'ਚ, ਇਹ ਮਤਲਬ ਭੱਜ ਗਿਆ ਸੀ, ਸਕਿਪ ਕਰ ਗਿਆ ਸੀਗਾ, ਤੇ ਉਸ ਤੋਂ ਬਾਅਦ ਲਗਾਤਾਰ ਅਸੀਂ ਫਿਰ ਇਹਦੇ ਤੇ ਨਜ਼ਰ ਬਣਾਈ ਹੋਈ ਸੀਗੀ, ਤੇ ਪਰ ਇਹ ਮਤਲਬ ਫਿਰ ਵੀ ਇਹਨੇ ਆਪਣਾ ਕੰਮ ਛੱਡਿਆ ਨਹੀਂ ਤੇ ਦੁਬਾਰੇ ਇਹ ਮਤਲਬ ਹੁਣ ਅਸੀਂ ਇਹਨੂੰ ਅਰੈਸਟ ਕਰਨ 'ਚ ਕਾਮਯਾਬ
ਜੀ।
ਸਰ, ਸਿੰਮਾਂ ਇਹਨਾਂ ਕੋਲ ਪਾਕਿਸਤਾਨ ਵਾਲੀ ਹੈ ਜਾਂ ਇੰਡੀਅਨ ਹੀ ਹੈ?
ਹੋਏ। ਇਹ ਵਰਚੁਅਲ ਨੰਬਰ ਜਿਹੜੀ ਹੈ ਤੋਂ ਇਹ ਗੱਲ ਕਰਦੀ ਹੈ ਜੀ। ਹਾਂਜੀ,
ਸਰ, ਇਹ ਕਿਹੜੇ ਕੇਸ ਦੇ ਵਿੱਚ ਜਿਹੜਾ ਵਾਂਛਿਤ ਸੀਗਾ ਇਹ?
ਇਹ ਤੇ ਮੁਕੱਦਮਾ ਨੰਬਰ 304 ਜਿਹੜਾ ਜੀ, ਉਹ ਪਹਿਲਾਂ ਹੀ ਆਲਰੇਡੀ ਅਸੀਂ 23/11 ਨੂੰ ਮਤਲਬ ਦਰਜ ਕੀਤਾ ਸੀ। ਉਹਦੇ ਵਿੱਚ ਇਹ ਉਦੋਂ ਮੌਕੇ ਤੋਂ ਭੱਜ ਗਏ ਸੀਗੇ।
ਹੁਣ ਸਰ ਅੱਗੇ ਦੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹਾਂਜੀ, ਅੱਗੇ ਦੀ ਕਾਰਵਾਈ ਸਾਡੇ ਕੋਲ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਅੱਜ, ਤੇ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਆ, ਉਹ ਜਿਹੜੀ ਉਹਦੇ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਜਿਹੜੇ ਹੋਰ ਬੰਦਿਆਂ ਨਾਲ ਜੁੜੇ ਹੋਏ ਨੇ, ਉਹਨਾਂ ਬਾਰੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਬਾਰੇ ਜਾਣ ਕੇ ਤੇ ਫਰਦਰ ਇਨਵੈਸਟੀਗੇਸ਼ਨ 'ਚ ਅੱਗੇ ਜਿਹੜੀ ਰਿਕਵਰੀ ਜਿਹੜੀ ਹੋਣੀ ਆ ਜਾਂ ਅਗਲੇ ਬੰਦੇ ਆਉਣੇ ਆ, ਉਹ ਅਸੀਂ ਥੋੜ੍ਹਾ ਡਿਸਕਲੋਜ਼ ਬਾਅਦ 'ਚ ਕਰਾਂਗੇ।
ਇਹ ਇਕੱਲਾ ਹੀ ਭਗੌੜਾ ਸੀਗਾ 50 ਕਿੱਲੋ ਵਾਲੇ ਤੋਂ ਬਾਅਦ ਜਾਂ ਹੋਰ ਵੀ ਹੈਗੇ ਨੇ ਜਿਹੜੇ ਫੜਨੇ ਨੇ?
ਨਹੀਂ ਜੀ, ਇਹਦਾ ਇੱਕ ਬ੍ਰਦਰ ਆ, ਉਹ ਵੀ ਭਗੌੜਾ, ਉਹ ਵੀ ਉਹ ਅਜੇ ਤੱਕ ਸਾਡੇ ਕੋਲ ਕਾਬੂ ਨਹੀਂ ਆਇਆ, ਪਰ ਸਾਡੀਆਂ ਟੀਮਾਂ ਲਗਾਤਾਰ ਇਸ ਕੋਸ਼ਿਸ਼ 'ਚ ਹੈਗੀਆਂ ਕਿ ਉਹ ਵੀ ਅਰੈਸਟ ਹੋ ਜਾਏ ਜਲਦੀ।
ਉਹ ਨਹੀਂ ਹਜੇ ਕਾਬੂ ਆਇਆ? ਉਹਦੇ ਤੋਂ ਬਾਅਦ ਵੀ ਕੋਈ ਰਹਿੰਦਾ ਜਾਂ ਉਹ ਇੱਕ ਹੀ ਹੈ ਬਸ?
ਆ ਨਹੀਂ, ਉਹ ਇੱਕੋ ਹੀ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।